ਦੀ ਫਿਰੋਜ਼ਪੁਰ ਜ਼ਿਲ੍ਹਾ ਸਹਿਕਾਰੀ ਦੁੱਧ ਉਤਪਾਦਕ ਯੂਨੀਅਨ ਲਿਮਟਿਡ, ਜੋ ਕਿ ਮੌਜੂਦਾ ਸਮੇਂ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਨਾਮ ਵਜੋਂ ਪ੍ਰਸਿੱਧ ਹੈ, ਇਹ ਮਿਲਕ ਯੂਨੀਅਨ ਮਿਲਕਫੈਡ ਪੰਜਾਬ ਵਿਭਾਗ ਦੀ ਇੱਕ ਯੂਨਿਟ ਹੈ। ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਮਿਲਕਫੈਡ ਪੰਜਾਬ ਦੇ ਮੌਜੂਦਾ ਚੇਅਰਮੈਨ ਹਨ ਅਤੇ ਸ਼੍ਰੀ ਕਮਲ ਕੁਮਾਰ ਗਰਗ ਆਈ ਏ ਐਸ ਮੌਜੂਦਾ ਮੈਨੇਜਿੰਗ ਡਾਇਰੈਕਟਰ ਹਨ। ਗੁਰਪੇਜ ਸਿੰਘ ਟਿੱਬੀ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਮੌਜੂਦਾ ਚੇਅਰਮੈਨ ਅਤੇ ਮਿਲਕਫੈਡ ਪੰਜਾਬ ਦੇ ਡਾਇਰੈਕਟਰ ਵੀ ਹਨ। ਸਰਦਾਰ ਬਿਕਰਮਜੀਤ ਸਿੰਘ ਮਾਹਲ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਮੌਜੂਦਾ ਜਨਰਲ ਮੈਨੇਜਰ ਹਨ। ਇਸ ਯੂਨੀਅਨ ਦੀ ਰਜਿਸਟ੍ਰੇਸ਼ਨ ਪੰਜਾਬ ਕੋਆਪਰੇਟਿਵ ਸੁਸਾਇਟੀਜ਼ ਐਕਟ ਉੱਨੀ ਸੌ ਇਕਾਹਠ ਦੇ ਅਧੀਨ ਸੰਨ ਉੱਨੀ ਸੌ ਛਿਹੱਤਰ ਵਿੱਚ ਹੋਈ। ਸਾਲ ਉੱਨੀ ਸੌ ਇਕਿਆਸੀ ਵਿੱਚ ਫਿਰੋਜ਼ਪੁਰ ਡੇਅਰੀ ਨੇ ਦੁੱਧ ਦਾ ਕਾਰੋਬਾਰ ਵੇਰਕਾ ਬਠਿੰਡਾ ਡੇਅਰੀ ਦੇ ਅਧੀਨ ਸ਼ੁਰੂ ਕੀਤਾ। ਸਾਲ ਉੱਨੀ ਸੌ ਚੁਰਾਸੀ ਵਿੱਚ ਮਿਲਕਫੈਡ ਵੱਲੋਂ ਸੋਚਿਆ ਗਿਆ ਕਿ ਫਿਰੋਜ਼ਪੁਰ ਏਰੀਏ ਦੇ ਦੁੱਧ ਉਤਪਾਦਕਾਂ ਦੇ ਵਿਕਾਸ ਲਈ ਵੇਰਕਾ ਫਿਰੋਜ਼ਪੁਰ ਡੇਅਰੀ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਜਾਵੇ, ਜਿਸ ਦੇ ਫਲਸਰੂਪ ਸੰਨ ਉੱਨੀ ਸੌ ਚੁਰਾਸੀ ਤੋਂ ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਆਪਣੇ ਮਿਲਕ ਸ਼ੈਡ ਏਰੀਏ ਅਧੀਨ ਆਉਂਦੇ ਕਿਸਾਨਾਂ ਨੂੰ ਜੋੜ ਕੇ ਦੁੱਧ ਦਾ ਕਾਰੋਬਾਰ ਆਪਣੇ ਪੱਧਰ ਤੇ ਸ਼ੁਰੂ ਕੀਤਾ ਗਿਆ। ਸੰਨ ਉੱਨੀ ਸੌ ਛਿਆਸੀ ਵਿੱਚ ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਚੋਣ ਪ੍ਰਣਾਲੀ ਰਾਹੀਂ ਕਿਸਾਨਾਂ ਦੀ ਨੁਮਾਇੰਦਗੀ ਵਾਲੇ ਪਹਿਲੇ ਬੋਰਡ ਆਫ ਡਾਇਰੈਕਟਰਸ ਦਾ ਗਠਨ ਕੀਤਾ ਗਿਆ ਅਤੇ ਸਰਦਾਰ ਬਲਵਿੰਦਰ ਸਿੰਘ, ਸਰਦਾਰ ਜਸਪਾਲ ਸਿੰਘ, ਸਰਦਾਰ ਗੁਰਚਰਨ ਸਿੰਘ, ਸਰਦਾਰ ਪਰਮਜੀਤ ਸਿੰਘ, ਸਰਦਾਰ ਗੁਰਪ੍ਰੀਤ ਸਿੰਘ, ਸਰਦਾਰ ਦਰਸ਼ਨ ਸਿੰਘ, ਸਰਦਾਰ ਮਹਿੰਦਰ ਸਿੰਘ ਵੱਖ-ਵੱਖ ਸਮਿਆਂ ਤੇ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਬੋਰਡ ਆਫ ਡਾਇਰੈਕਟਰਸ ਦੇ ਚੇਅਰਮੈਨ ਰਹੇ ਹਨ। ਇਸ ਦੇ ਮੌਜੂਦਾ ਬੋਰਡ ਦਾ ਗਠਨ ਜੂਨ ਦੋ ਹਜ਼ਾਰ ਇੱਕੀ ਵਿੱਚ ਹੋਇਆ। ਇਸ ਬੋਰਡ ਦੇ ਮੌਜੂਦਾ ਚੇਅਰਮੈਨ ਸਰਦਾਰ ਗੁਰਭੇਜ ਸਿੰਘ ਟਿੱਬੀ ਹਨ। ਗੱਲ ਕਰੀਏ ਸ਼ੁਰੂਆਤੀ ਦਿਨਾਂ ਦੀ ਤਾਂ ਕੁਝ ਕੁ ਸਭਾਵਾਂ ਨਾਲ ਆਪਣਾ ਕਾਰੋਬਾਰ ਸ਼ੁਰੂ ਕੀਤਾ ਅਤੇ ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਆਪਣੇ ਅਧੀਨ ਦੋ ਦੁੱਧ ਸ਼ੀਤਲ ਕੇਂਦਰ ਸਥਾਪਿਤ ਕੀਤੇ ਗਏ, ਜਿਸ ਦੇ ਨਾਲ ਦੁੱਧ ਨੂੰ ਸਿਰਫ ਠੰਡਾ ਕੀਤਾ ਜਾਂਦਾ ਸੀ ਅਤੇ ਅਗਲੇ ਪ੍ਰੋਸੈਸ ਲਈ ਵੱਡੇ ਪਲਾਂਟਾਂ ਵਿੱਚ ਭੇਜ ਦਿੱਤਾ ਜਾਂਦਾ ਸੀ। ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਦੁੱਧ ਉਤਪਾਦਕਾਂ ਨੂੰ ਉਹਨਾਂ ਦੇ ਸਪਲਾਈ ਕੀਤੇ ਦੁੱਧ ਦੀ ਵਾਜਬ ਕੀਮਤ ਅਦਾ ਕਰਕੇ ਅਤੇ ਵੱਖ-ਵੱਖ ਸਕੀਮਾਂ ਦੇ ਨਾਲ-ਨਾਲ ਤਕਨੀਕੀ ਮਦਦ ਦੇ ਕੇ ਦੁੱਧ ਉਤਪਾਦਕਾਂ ਨੂੰ ਆਰਥਿਕ ਪੱਖੋਂ ਵੀ ਮਜ਼ਬੂਤ ਕੀਤਾ ਗਿਆ।
ਵੇਰਕਾ ਵੱਲੋਂ ਜੋ ਸਾਡੇ ਪਿੰਡਾਂ 'ਚ ਆ ਕੇ ਕੈਂਪ ਲਾਏ ਜਾਂਦੇ ਨੇ, ਸਾਨੂੰ ਉਹਦਾ ਬਹੁਤ ਫਾਇਦਾ ਮਿਲਦਾ ਹੈ। ਅਸੀਂ ਬੜੇ ਪੁਰਾਣੇ ਵੇਰਕਾ ਨਾਲ ਜੁੜੇ ਹਾਂ ਅਤੇ ਸਾਡੀ ਆਮਦਨ ਵਿੱਚ ਵੀ ਵਾਧਾ ਹੁੰਦਾ ਹੈ ਅਤੇ ਹਰ ਤਰ੍ਹਾਂ ਨਾਲ ਇਹਨਾਂ ਵੱਲੋਂ ਸਾਨੂੰ ਆ ਕੇ ਜਾਗਰੂਕ ਕੀਤਾ ਜਾਂਦਾ ਹੈ।
ਇੱਕ ਸਮਾਂ ਸੀ ਜਦ ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਪ੍ਰਤੀ ਦਿਨ ਲਗਭਗ ਪੰਤਾਲੀ ਹਜ਼ਾਰ ਲੀਟਰ ਦੁੱਧ ਦੀ ਪ੍ਰੋਕਿਉਰਮੈਂਟ ਕੀਤੀ ਜਾਂਦੀ ਸੀ। ਇਸ ਦੁੱਧ ਦੀ ਅਗਲੀ ਪ੍ਰੋਸੈਸਿੰਗ ਕਰਨ ਲਈ ਖੁਦ ਦਾ ਪਲਾਂਟ ਵੀ ਨਹੀਂ ਸੀ।
ਦੁੱਧ ਉਤਪਾਦਕਾਂ ਦੀ ਮਿਹਨਤ ਨੂੰ ਵੇਖਦੇ ਹੋਏ ਮਿਲਕਫੈਡ ਪੰਜਾਬ ਵਿਭਾਗ ਵੱਲੋਂ ਇੱਥੇ ਪ੍ਰੋਸੈਸਿੰਗ ਅਤੇ ਪੈਕੇਜਿੰਗ ਪਲਾਂਟ ਲਗਾਉਣ ਦਾ ਫੈਸਲਾ ਕੀਤਾ ਗਿਆ, ਜਿਸ ਦੇ ਫਲਸਰੂਪ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਨੈਸ਼ਨਲ ਡੇਅਰੀ ਵਿਕਾਸ ਬੋਰਡ ਦੇ ਪ੍ਰੋਜੈਕਟ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਅਧੀਨ ਵੇਰਕਾ ਫਿਰੋਜ਼ਪੁਰ ਡੇਅਰੀ ਵਿਖੇ ਲਗਭਗ ਪੰਦਰਾਂ ਕਰੋੜ ਦੀ ਲਾਗਤ ਨਾਲ ਇੱਕ ਲੱਖ ਲੀਟਰ ਦੁੱਧ ਦੀ ਕਪੈਸਿਟੀ ਵਾਲੇ ਪ੍ਰੋਸੈਸਿੰਗ ਅਤੇ ਪੈਕੇਜਿੰਗ ਪਲਾਂਟ ਦੀ ਸਥਾਪਨਾ ਕੀਤੀ ਗਈ, ਜਿਸ ਦਾ ਉਦਘਾਟਨ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤਾ ਗਿਆ। ਇਸ ਪਲਾਂਟ ਦੇ ਅਧੀਨ ਸਥਾਪਿਤ ਕੀਤੇ ਗਏ ਤਿੰਨ ਦੁੱਧ ਸ਼ੀਤਲ ਕੇਂਦਰਾਂ ਤੇ ਆਏ ਦੁੱਧ ਨੂੰ ਸਿੱਧਾ ਇਸ ਨਵੇਂ ਲੱਗੇ ਮਿਲਕ ਪਲਾਂਟ ਤੇ ਅਗਲੀ ਪ੍ਰੋਸੈਸਿੰਗ ਲਈ ਲਿਆਇਆ ਜਾਂਦਾ ਹੈ। ਪ੍ਰੋਸੈਸਿੰਗ ਕਰਨ ਤੋਂ ਬਾਅਦ ਉਸ ਦੀ ਆਕਰਸ਼ਕ ਪੈਕੇਜਿੰਗ ਹੁੰਦੀ ਹੈ ਅਤੇ ਫਿਰ ਉਹ ਦੁੱਧ ਇਲਾਕੇ ਦੇ ਨਾਲ-ਨਾਲ ਆਰਮੀ ਲਈ ਵੀ ਮੰਡੀਕਰਨ ਕਰਨ ਲਈ ਭੇਜ ਦਿੱਤਾ ਜਾਂਦਾ ਹੈ। ਇਸ ਸਮੇਂ ਵੇਰਕਾ ਫਿਰੋਜ਼ਪੁਰ ਡੇਅਰੀ ਨਾਲ ਲਗਭਗ ਦੋ ਸੌ ਅਠਾਹਠ ਦੁੱਧ ਉਤਪਾਦਕ ਸਹਿਕਾਰੀ ਸਭਾਵਾਂ, ਦੋ ਸੌ ਤੇਤੀ ਕਮਰਸ਼ੀਅਲ ਡੇਅਰੀ ਫਾਰਮ ਜੁੜੇ ਹੋਏ ਨੇ ਅਤੇ ਇਸ ਡੇਅਰੀ ਵੱਲੋਂ ਪਿੰਡ ਪੱਧਰ ਤੇ ਵੀ ਕੁੱਲ ਤਰਤਾਲੀ ਬੀ ਐਮ ਸੀ ਲਗਾਏ ਗਏ ਨੇ, ਜਿਨ੍ਹਾਂ ਰਾਹੀਂ ਛੇ ਹਜ਼ਾਰ ਦੇ ਕਰੀਬ ਦੁੱਧ ਉਤਪਾਦਕਾਂ ਤੋਂ ਪ੍ਰੋਕਿਉਰਮੈਂਟ ਕੀਤੀ ਜਾ ਰਹੀ ਹੈ।
ਬੀ ਐਮ ਸੀ ਸਾਡੇ ਪਿੰਡ ਚੱਕ ਭੰਗੇ ਲੱਗਿਆ, ਇਸ ਨਾਲ ਸਾਨੂੰ ਬਹੁਤ ਸਹੂਲਤ ਹੈ। ਦੁੱਧ ਜਲਦ ਤੋਂ ਜਲਦ ਠੰਡਾ ਹੋ ਜਾਂਦਾ ਹੈ, ਇਸ ਨਾਲ ਦੁੱਧ ਦੀ ਕੁਆਲਿਟੀ ਬਰਕਰਾਰ ਰਹਿੰਦੀ ਹੈ।
ਮੇਰਾ ਨਾਮ ਨਿਰਮਲ ਸਿੰਘ, ਪਿੰਡ ਕਾਂਵਲ ਵਾਲਾ, ਗਿੱਲ ਡੇਅਰੀ ਫਾਰਮ ਹੈ ਜੀ ਸਾਡਾ ਪਿੰਡ ਪਿੰਡ 'ਚ। ਤੇ ਵੇਰਕਾ ਨਾਲ ਅਸੀਂ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਹਾਂ ਤੇ ਸੌ ਪਲੱਸ ਐਨੀਮਲ ਹੈ ਜੀ ਤੇ ਅਠਾਰਾਂ ਸੌ ਲੀਟਰ ਦੁੱਧ ਅਸੀਂ ਡੇਲੀ ਵੇਰਕਾ ਨੂੰ ਦੇ ਰਹੇ ਹਾਂ ਜੀ।
ਇਸ ਦੇ ਵੱਲੋਂ ਦੁੱਧ ਸਭਾਵਾਂ ਵਿੱਚ ਆਟੋਮੈਟਿਕ ਮਿਲਕ ਕਲੈਕਸ਼ਨ ਯੂਨਿਟ ਅਤੇ data processor milk collection unit ਲਗਾਏ ਗਏ ਨੇ, ਜਿਸ ਨਾਲ ਦੁੱਧ ਉਤਪਾਦਕਾਂ ਵੱਲੋਂ ਸਪਲਾਈ ਕੀਤੇ ਦੁੱਧ ਦੀ ਗੁਣਵੱਤਾ ਚੈੱਕ ਕਰਨ ਦੇ ਬਾਅਦ ਬਣਦੀ ਰਕਮ ਦਾ ਤੁਰੰਤ ਹਿਸਾਬ ਮਿਲਦਾ ਹੈ। ਇਸ ਸਿਸਟਮ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਣ ਲਈ ਇਸ ਨੂੰ ਆਨਲਾਈਨ ਸਿਸਟਮ ਨਾਲ ਵੀ ਜੋੜਿਆ ਗਿਆ ਹੈ।
ਅਸੀਂ ਦਸ ਗਿਆਰਾਂ ਸਾਲ ਤੋਂ ਇਸ ਵੇਰਕਾ ਡੇਅਰੀ ਨਾਲ ਜੁੜੇ ਹੋਏ ਹਾਂ ਤੇ ਆਰਥਿਕ ਪੱਖੋਂ ਅਸੀਂ ਬਹੁਤ ਵਧੀਆ, ਇਸ ਡੇਅਰੀ ਨਾਲ ਸਾਨੂੰ ਫਾਇਦਾ ਹੁੰਦਾ ਹੈਗਾ ਤੇ ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ। ਦੁੱਧ ਤੋਂ ਵਧੀਆ ਪੇਮੈਂਟ ਵੀ ਵਧੀਆ ਮਿਲਦੀ ਹੈ, ਹੋਰ ਫੀਡ ਵਗੈਰਾ ਜੋ ਵੀ ਹੈ ਸਭ ਕੁਝ ਵਧੀਆ ਸਾਨੂੰ ਮਿਲਦਾ ਹੈ।
ਅਸੀਂ ਜੀ ਲੰਮੇ ਸਮੇਂ ਤੋਂ ਦੁੱਧ ਦੇ ਵਪਾਰ ਨਾਲ ਜੁੜੇ ਹੋਏ ਸਾਂ। ਪਹਿਲਾਂ ਫਾਦਰ ਸਾਹਿਬ ਕਰਦੇ ਸੀ, ਫਿਰ ਪੰਜ ਛੇ ਸਾਲ ਹੋ ਗਏ ਨੇ ਇਸ ਵਪਾਰ ਨਾਲ ਮੈਂ ਵੀ ਜੁੜਿਆ ਹੋਇਆ, ਇਸ ਕਾਰੋਬਾਰ ਨਾਲ। ਤੇ ਪਹਿਲਾਂ ਹੋਰ ਡੇਅਰੀਆਂ ਨਾਲ ਵੀ ਸੀ, ਪਰ ਜਦੋਂ ਦੇ ਵੇਰਕਾ ਨਾਲ ਜੁੜਿਆ ਸਾਨੂੰ ਕਾਰੋਬਾਰ 'ਚ ਵੀ ਮਤਲਬ ਪੂਰਾ ਲਾਭ ਮਿਲਦਾ ਹੈ। ਸਮੇਂ-ਸਮੇਂ ਸਿਰ ਹਰੇਕ ਚੀਜ਼ ਦੀ ਸਾਨੂੰ ਸਹੂਲਤ ਦਿੱਤੀ ਜਾਂਦੀ ਹੈ। ਕੋਈ ਨਾ ਕੋਈ ਸਾਨੂੰ ਜਾਣਕਾਰੀ ਦੇਣ ਲਈ ਇੱਥੇ ਮੁਲਾਜ਼ਮ ਵੀ ਪਹੁੰਚਦੇ ਰਹਿੰਦੇ ਹਨ ਤੇ ਹਰ ਹਮੇਸ਼ਾ ਹੀ ਦੁੱਧ ਜਦੋਂ ਕੋ ਕਰੋਨਾ ਦਾ ਵੀ ਟਾਈਮ ਸੀ, ਉਦੋਂ ਵੀ ਕੋਈ ਵੀ ਡੇਅਰੀ ਦੁੱਧ ਚੱਕਣ ਲਈ ਮਤਲਬ ਨਹੀਂ ਸੀ ਛਾਤੀ ਕਰਦੀ, ਪਰ ਵੇਰਕਾ ਨੇ ਉਸ ਸਮੇਂ ਵਿੱਚ ਵੀ ਸਾਡੀ ਡੇਅਰੀ ਫਾਰਮਰਾਂ ਦੀ ਬਾਂਹ ਫੜੀ ਏ ਤੇ ਅਸੀਂ ਇਹਦੇ ਨਾਲ ਬਹੁਤ ਖੁਸ਼ ਹਾਂ।
ਵੇਰਕਾ ਫਿਰੋਜ਼ਪੁਰ ਡੇਅਰੀ ਦੇ ਦੁੱਧ ਸ਼ੀਤਲ ਕੇਂਦਰਾਂ ਤੇ raw milk reception dock system ਲਗਾਏ ਗਏ ਨੇ, ਜਿਸ ਰਾਹੀਂ ਦੁੱਧ ਦੀ ਕਲੈਕਸ਼ਨ ਨੂੰ ਆਨਲਾਈਨ ਸਿਸਟਮ ਨਾਲ ਜੋੜ ਕੇ ਪਾਰਦਰਸ਼ੀ ਬਣਾਇਆ ਗਿਆ ਹੈ। ਇਸ ਡੇਅਰੀ ਵੱਲੋਂ ਫਲਸ਼ ਸੀਜ਼ਨ ਵਿੱਚ ਲਗਭਗ ਸੱਠ ਹਜ਼ਾਰ ਲੀਟਰ ਦੁੱਧ ਅਤੇ ਲੀਨ ਸੀਜ਼ਨ ਵਿੱਚ ਲਗਭਗ ਪੰਤਾਲੀ ਹਜ਼ਾਰ ਲੀਟਰ ਦੁੱਧ ਦੀ ਪ੍ਰਾਪਤੀ ਕੀਤੀ ਜਾਂਦੀ ਹੈ। ਮਿਲਕ ਪਲਾਂਟ ਫਿਰੋਜ਼ਪੁਰ ਵਿਖੇ ਭਾਰਤ ਸਰਕਾਰ ਦੀ ਐਨ ਪੀ ਡੀ ਡੀ ਸਕੀਮ ਦੇ ਤਹਿਤ ਲੈਬੋਰੇਟਰੀ ਨੂੰ ਮਜ਼ਬੂਤ ਕਰਨ ਲਈ ਦੁੱਧ ਦੀ ਗੁਣਵੱਤਾ ਦੀ ਪੂਰਨ ਜਾਂਚ ਕਰਨ ਲਈ F T I R technology based milk analyser ਦੀ ਆਧੁਨਿਕ ਮਸ਼ੀਨ ਲਗਾਈ ਗਈ ਹੈ। ਇਸ ਆਧੁਨਿਕ ਮਸ਼ੀਨ ਨਾਲ ਦੁੱਧ ਦੀ ਮੁਕੰਮਲ ਟੈਸਟਿੰਗ ਕੀਤੀ ਜਾਂਦੀ ਹੈ। ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਤੇਤੀ ਦੁੱਧ ਸਭਾਵਾਂ ਨੂੰ A I A cluster centre ਵਜੋਂ ਅਤੇ ਅਠਾਈ ਕਮਰਸ਼ੀਅਲ ਡੇਅਰੀ ਫਾਰਮਾਂ ਨੂੰ A I A centre ਵਜੋਂ ਸਥਾਪਿਤ ਕੀਤਾ ਗਿਆ ਹੈ, ਤਾਂ ਜੋ ਦੁੱਧ ਦੇ ਧੰਦੇ ਨੂੰ ਹੋਰ ਵੀ ਵਧਾਇਆ ਜਾ ਸਕੇ। ਇਸ ਦੇ ਨਾਲ-ਨਾਲ ਪਸ਼ੂਆਂ ਦੀ ਨਸਲ ਸੁਧਾਰ ਵਿੱਚ ਵਾਧਾ ਕਰਨ ਲਈ ਲਗਾਤਾਰ ਵਧੀਆ ਕੁਆਲਿਟੀ ਦੇ ਆਧੁਨਿਕ ਟੀਕੇ ਅਤੇ ਮੁਫਤ ਨਾਈਟ੍ਰੋਜਨ ਗੈਸ ਦੀ ਸਪਲਾਈ ਦਿੱਤੀ ਜਾਂਦੀ ਹੈ। ਮਿਲਕ ਯੂਨੀਅਨ ਫਿਰੋਜ਼ਪੁਰ ਵੱਲੋਂ ਪਸ਼ੂਆਂ ਦੀ ਬਿਮਾਰੀਆਂ ਦੀ ਰੋਕਥਾਮ ਲਈ ਮਲਪ ਰਹਿਤ ਗੋਲੀਆਂ, ਫਰਟੀਲਿਟੀ ਬਾਲਸ, ਮਸਟਾਈਟਸ ਲਈ ਮੱਲਮ ਆਦਿ ਵੀ ਸਸਤੇ ਰੇਟਾਂ ਤੇ ਮੁਹੱਈਆ ਕਰਵਾਈ ਜਾਂਦੀ ਹੈ। ਵੇਰਕਾ ਮਿਲਕ ਪਲਾਂਟ ਫਿਰੋਜ਼ਪੁਰ ਵੱਲੋਂ ਸਮੇਂ-ਸਮੇਂ ਤੇ ਦੁੱਧ ਉਤਪਾਦਕਾਂ ਲਈ ਜਾਗਰੂਕਤਾ ਕੈਂਪ ਵੀ ਲਗਾਏ ਜਾਂਦੇ ਨੇ, ਜਿਸ ਵਿੱਚ ਪਸ਼ੂਆਂ ਦੀਆਂ ਮੁੱਢਲੀਆਂ ਬਿਮਾਰੀਆਂ ਤੋਂ ਬਚਾਉਣ ਅਤੇ ਸੰਤੁਲਿਤ ਵੇਰਕਾ ਖੁਰਾਕ ਵਰਤਣ ਲਈ ਜਾਗਰੂਕ ਕੀਤਾ ਜਾਂਦਾ ਹੈ। ਦੁੱਧ ਦੇ ਧੰਦੇ ਨੂੰ ਹੋਰ ਲਾਹੇਵੰਦ ਬਣਾਉਣ ਲਈ ਡੇਅਰੀ ਦੇ ਮਾਹਰਾਂ ਵੱਲੋਂ ਵੀ ਆਪਣੇ ਕੀਮਤੀ ਸੁਝਾਅ ਦਿੱਤੇ ਜਾਂਦੇ ਨੇ।
ਸਾਨੂੰ ਵੇਰਕਾ ਵੱਲੋਂ ਬਹੁਤ ਸਾਰੀ ਜਾਣਕਾਰੀ ਦਿੱਤੀ ਜਾਂਦੀ, ਸਮੇਂ-ਸਮੇਂ ਤੇ ਡਾਕਟਰ ਆਣ ਕੇ ਸਾਨੂੰ ਜਾਣਕਾਰੀ ਦਿੰਦੇ ਜੀ, ਉਪਲਬਧ ਕਰਾਉਂਦੇ ਆ ਜੀ, ਸੀਮਨ ਦਿੰਦੇ ਆ ਜੀ ਸਾਨੂੰ।
ਡੇਅਰੀ ਦੇ ਮਾਹਿਰ ਆਉਂਦੇ ਨੇ, ਉੱਤੋਂ ਡਾਕਟਰ ਵੀ ਆਉਂਦੇ ਨੇ, ਸਾਨੂੰ ਦੱਸਦੇ ਨੇ ਵੀ ਆਹ ਉਪਰਾਲਾ ਕਰੋ, ਆਹ ਫੀਡ ਪਾਓ, ਆਹ ਦਾਣਾ ਪਾਓ, ਇੰਨੇ ਵਜੇ ਪਸ਼ੂ ਨੂੰ ਪਾਣੀ ਡਾਓ ਅਤੇ ਆਹ ਪਸ਼ੂ ਨੂੰ ਚੋਓ, ਇਸ ਤਰ੍ਹਾਂ ਪਸ਼ੂ ਨੂੰ ਚੋਣਾ, ਇਸ ਤਰ੍ਹਾਂ ਵੇਰਕਾ ਡੇਅਰੀ 'ਤੇ ਦੁੱਧ ਲੈ ਕੇ ਆਉਣਾ ਸਫਾਈ ਨਾਲ, ਵੀ ਐਂ ਸਫਾਈ ਨਾਲ ਦੁੱਧ ਲੈ ਕੇ ਆਓ, ਵਧੀਆ ਡੇਅਰੀ ਦੇ ਵਿੱਚ ਵਧੀਆ ਫੈਟ ਲਓ ਅਤੇ ਵਧੀਆ ਮੁੱਲ ਪਾਓ।
ਦੂਜੇ ਪਾਸੇ ਦੁੱਧ ਖਪਤਕਾਰਾਂ ਨੂੰ ਵੀ ਚੰਗੇ ਦੁੱਧ ਦੀ ਵਰਤੋਂ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਵੱਖ-ਵੱਖ ਜਾਗਰੂਕਤਾ ਕੈਂਪ ਲਗਾ ਕੇ ਦੁੱਧ ਦੇ ਸੈਂਪਲ ਟੈਸਟ ਕੀਤੇ ਜਾਂਦੇ ਨੇ, ਜਿਸ ਨਾਲ ਆਮ ਲੋਕਾਂ ਵਿੱਚ ਵੀ ਦੁੱਧ ਦੀ ਕੁਆਲਿਟੀ ਪ੍ਰਤੀ ਜਾਗਰੂਕਤਾ ਵੱਧਦੀ ਹੈ। ਵੇਰਕਾ ਫਿਰੋਜ਼ਪੁਰ ਡੇਅਰੀ ਵੱਲੋਂ ਦੁੱਧ ਉਤਪਾਦਕਾਂ ਨੂੰ ਵੇਰਕਾ ਪਸ਼ੂ ਖੁਰਾਕ ਪਲਾਂਟ ਘਣੀਏ ਕੇ ਬਾਂਗਰ ਵਿਖੇ ਦੌਰਾ ਕਰਵਾਉਣ ਲਈ ਭੇਜਿਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਤਿਆਰ ਹੋ ਰਹੀ ਪਸ਼ੂ ਖੁਰਾਕ ਤੋਂ ਜਾਣੂ ਕਰਵਾਇਆ ਜਾਂਦਾ ਹੈ।
ਅਸੀਂ ਵੇਰਕਾ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹਾਂ। ਵੇਰਕਾ ਦੇ ਫੀਡ ਦਾ ਕਾਰਖਾਨਾ ਘਣੀਏ ਕੀ ਬਾਂਗਰ ਗੁਰਦਾਸਪੁਰ ਦੇ ਵਿੱਚ।
ਉੱਥੇ ਅਸੀਂ ਤਿੰਨ ਚਾਰ ਵਾਰੀ ਪਹੁੰਚ ਚੁੱਕੇ ਹਾਂ। ਕਾਰਖਾਨਾ ਬਹੁਤ ਵਧੀਆ ਹੈ, ਫੀਡ ਬਹੁਤ ਵਧੀਆ ਤਿਆਰ ਹੁੰਦੀ ਹੈ। ਅਸੀਂ ਇਹ ਪ੍ਰੀਮੀਅਮ ਫੀਡ ਜਿਹੜੀ ਇਹੋ ਹੀ ਡੰਗਰਾਂ ਨੂੰ ਵਰਤੋਂ ਕਰਨੇ ਆ, ਦਸ ਗਿਆਰਾਂ ਸਾਲ ਹੋ ਗਏ ਨੇ ਸਾਨੂੰ ਵਰਤੋਂ ਕਰਦੇ।
ਇਸ ਦੇ ਨਾਲ ਹੀ ਸੀਮਨ ਸਟੇਸ਼ਨ ਦਾ ਵੀ ਦੌਰਾ ਕਰਵਾਇਆ ਜਾਂਦਾ ਹੈ, ਜਿੱਥੇ ਕਿ ਕਿਸਾਨਾਂ ਨੂੰ ਬਨਾਵਟੀ ਗਰਭਦਾਨ ਲਈ ਵਰਤੇ ਜਾਣ ਵਾਲੇ ਸੀਮਨ ਬਾਰੇ ਜਾਗਰੂਕ ਕੀਤਾ ਜਾਂਦਾ ਹੈ। ਕਿਸਾਨਾਂ ਨੂੰ ਆਧੁਨਿਕ ਢੰਗ ਨਾਲ ਚੱਲ ਰਹੀਆਂ ਖੰਨਾ ਦੀਆਂ ਮਾਡਲ ਸਭਾਵਾਂ ਵੀ ਵਿਖਾਈਆਂ ਜਾਂਦੀਆਂ ਨੇ, ਤਾਂ ਜੋ ਕਿਸਾਨ ਉੱਥੋਂ ਦੇ ਆਧੁਨਿਕ ਸਿਸਟਮ ਨੂੰ ਵੇਖ ਕੇ ਉਤਸ਼ਾਹਤ ਹੋ ਸਕਣ। ਕਾਬਲੇ ਜ਼ਿਕਰ ਹੈ ਕਿ ਨਵਾਂ ਮਿਲਕ ਪਲਾਂਟ ਲੱਗਣ ਤੋਂ ਬਾਅਦ ਇੱਕ ਸਾਲ ਦੇ ਸਮੇਂ ਅੰਦਰ ਹੀ ਸਤਾਰਾਂ ਡਿਸਟ੍ਰੀਬਿਊਟਰਜ਼, ਛਪੰਜਾ ਰਿਟੇਲਰ ਜੋੜੇ ਗਏ ਨੇ ਅਤੇ ਦਸ ਨਵੇਂ ਮਿਲਕ ਬੂਥ ਸਥਾਪਿਤ ਕੀਤੇ ਗਏ ਨੇ। ਇਸ ਡੇਅਰੀ ਵੱਲੋਂ ਲਗਭਗ ਅੱਠ ਹਜ਼ਾਰ ਲੀਟਰ ਪ੍ਰਤੀ ਦਿਨ ਦੁੱਧ ਦੀ ਸਪਲਾਈ ਸ਼ਹਿਰੀ ਖੇਤਰ ਨੂੰ ਅਤੇ ਅੱਠ ਹਜ਼ਾਰ ਲੀਟਰ ਹੀ ਸਪਲਾਈ ਆਰਮੀ ਨੂੰ ਕੀਤੀ ਜਾਂਦੀ ਹੈ। ਇਹੀ ਨਹੀਂ, ਮੌਜੂਦਾ ਸਮੇਂ ਦੌਰਾਨ ਵੇਰਕਾ ਦੇ ਦੂਜੇ ਪਦਾਰਥ ਜਿਵੇਂ ਕਿ ਦਹੀਂ ਅੱਠ ਟਨ, ਲੱਸੀ ਪੰਜ ਹਜ਼ਾਰ ਪੈਂਹਠ ਲੀਟਰ, ਪਨੀਰ ਇੱਕ ਸੌ ਉੱਨੀ ਕਿਲੋ, ਖੀਰ ਇੱਕ ਸੌ ਪੈਂਤੀ ਕਿਲੋ ਦੇ ਕਰੀਬ ਰੋਜ਼ਾਨਾ ਸੇਲ ਕੀਤੀ ਜਾ ਰਹੀ ਹੈ।
ਇੱਕ ਲੱਖ ਲੀਟਰ ਕਪੈਸਿਟੀ ਦਾ ਪਲਾਂਟ ਲਾ ਕੇ, ਜਿਹੜਾ ਕਿ ਚੌਦਾਂ ਮਹੀਨਿਆਂ ਦੇ ਰਿਕਾਰਡ ਟਾਈਮ 'ਚ I D M C ਵੱਲੋਂ, ਇੰਡੀਅਨ ਡੇਅਰੀ ਮਸ਼ੀਨਰੀ ਵੱਲੋਂ ਲਾਇਆ ਗਿਆ ਔਰ ਰਿਕਾਰਡ ਟਾਈਮ 'ਚ ਇਹ ਕੰਪਲੀਟ ਕੀਤਾ ਗਿਆ ਵਾ। ਹੁਣ ਅਸ- ਅਸੀਂ ਇੱਥੇ ਪੈਕਿੰਗ ਅਲੱਗ-ਅਲੱਗ ਤਰ੍ਹਾਂ ਦੀ ਪੈਕਿੰਗ ਕਰ ਰਹੇ ਹਾਂ, ਜਿਸ 'ਚ ਐਫ ਸੀ ਐਮ ਹੈ, ਡੀ ਟੀ ਐਮ ਹੈ, ਸਟੈਂਡਰਡ ਹੈ, ਸਾਰੇ ਮਿਲਕ ਮਿਲਕ ਪੈਕ ਕਰ ਰਹੇ ਹਾਂ।
ਵੇਰਕਾ ਦੇ ਪਦਾਰਥਾਂ ਦੀ ਵਿਕਰੀ ਨੂੰ ਹੋਰ ਵਧਾਉਣ ਲਈ ਬਹੁਤ ਸਾਰੇ ਉਪਰਾਲੇ ਵੀ ਕੀਤੇ ਜਾ ਰਹੇ ਨੇ, ਜਿਵੇਂ ਕਿ ਸੇਲ ਪੁਆਇੰਟਾਂ ਤੇ ਆਕਰਸ਼ਕ ਫਲੈਕਸ ਬੋਰਡ, ਵਾਲ ਪੇਂਟ ਆਦਿ ਦਾ ਕੰਮ ਕਰਵਾ ਕੇ ਬ੍ਰਾਂਡਿੰਗ ਕੀਤੀ ਜਾ ਰਹੀ ਹੈ, ਜਿਸ ਦੇ ਫਲਸਰੂਪ ਇਹ ਮਿਲਕ ਪਲਾਂਟ ਦਿਨੋ-ਦਿਨ ਤਰੱਕੀ ਵੱਲ ਵਧ ਰਿਹਾ ਹੈ।
ਮੈਂ ਅਰੁਣ ਕੁਮਾਰ ਪੁਰੀ, ਓਨਰ ਦਿਸ਼ਾ ਟਰੇਡਰ ਫਿਰੋਜ਼ਪੁਰ, ਵੇਰਕਾ ਦੇ ਡਿਸਟ੍ਰੀਬਿਊਟਰ ਹਾਂ। ਅਸੀਂ ਅਸੀਂ ਵੇਰਕਾ ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ, ਬਹੁਤ ਹੀ ਛੋਟੇ ਲੈਵਲ ਤੇ, ਯਾਨੀ ਪੈਂਤੀ ਤੋਂ ਚਾਲੀ ਕਿਲੋ ਦੀ ਸੇਲ ਸੀ ਸਾਡੀ। ਬਟ ਅੱਜ ਦੀ ਡੇਟ ਵਿੱਚ ਅਸੀਂ ਸੱਤਰ ਤੋਂ ਅੱਸੀ, ਯਾਨੀ ਲਗਭਗ ਸੱਤ ਸੌ ਅੱਠ ਸੌ ਕਿਲੋ ਦੇ ਕਰੀਬ ਮਿਲਕ ਦੀ ਸੇਲ ਹੈ। ਮਾਰਕੀਟ ਦੇ ਅੰਦਰ ਬਹੁਤ ਹੀ ਤੇਜ਼ੀ ਨਾਲ ਅਸੀਂ ਗਰੋ ਕੀਤਾ ਹੈ। ਬਹੁਤ ਹੀ ਸਾਡੇ ਤੋਂ ਕਸਟਮਰ ਸੈਟੀਸਫਾਈ ਹੈ, ਬਹੁਤ ਹੀ ਅੱਛੀ ਕੁਆਲਿਟੀ ਹੈ। ਵੇਰਕਾ ਦੇ ਸਾਰੇ ਪ੍ਰੋਡਕਟਸ ਜਿਹੜੇ ਅਸੀਂ ਡੀਲ ਕਰਦੇ ਹਾਂ, ਜਿਵੇਂ ਕਰੀਮ, ਮੱਖਣ, ਦੁੱਧ, ਦਹੀਂ, ਲੱਸੀ।
ਸਾਡੀ ਕੋਆਪਰੇਟਿਵ ਸੁਸਾਇਟੀ ਖੜੰਜ ਵਿਖੇ ਵੇਰਕਾ ਦਾ ਸੈਲ ਪੁਆਇੰਟ ਖੋਲ੍ਹਿਆ ਗਿਆ ਹੈ, ਜੋ ਕਿ ਮੈਂਬਰਾਂ ਦੀ ਬਹੁਤ ਵੱਡੀ ਮੰਗ ਸੀ ਤੇ ਵੇਰਕਾ ਵਧੀਆ ਵਧੀਆ ਪ੍ਰੋਡਕਟ ਆਉਂਦੇ ਆ, ਮੈਂਬਰਾਂ ਦਾ ਬਹੁਤ ਵਿਸ਼ਵਾਸ ਬਣਿਆ ਹੋਇਆ ਹੈ।
ਅਸੀਂ ਦੁੱਧ ਵੇਰਕਾ ਦਾ ਵਰਤੀਦਾ ਤੇ ਦੁੱਧ ਬਹੁਤ ਕੁਆਲਿਟੀ ਦਾ ਹੈ।
ਅਸੀਂ ਵੇਰਕਾ ਦਾ ਦੁੱਧ ਵਰਤਦੇ ਹਾਂ। ਵੇਰਕਾ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ।
ਵੇਰਕਾ ਪ੍ਰੋਡਕਟ ਬਹੁਤ ਵਧੀਆ ਜੀ। ਲੋਕੀ ਕਲਾਇੰਟ ਬਹੁਤ ਪਸੰਦ ਕਰਦੇ ਹੈ। इसका ਜੋ ਵੀ ਪ੍ਰੋਡਕਟ ਅਸੀਂ ਯੂਜ਼ ਕਰਦੇ ਹਾਂ, इसकी ਕਰੀਮ ਹੋ ਗਿਆ, ਕਰਡ ਹੋ ਗਿਆ, ਮਿਲਕ ਹੋ ਗਿਆ ਜੀ। ਬਹੁਤ ਵਧੀਆ ਜੀ। ਸਾਡੇ ਕੋਲ ਹਰ ਕੋਈ ਲਾਈਕ ਕਰਦੇ ਆ ਜੀ।
ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੀ ਰੋਡ ਮਿਲਕ ਟੈਂਕਰਾਂ ਅਤੇ ਹੋਰ ਬਲਕ ਪਰਚੇਜ਼ ਨੂੰ ਸੁਖਾਲਾ ਬਣਾਉਣ ਲਈ ਪੰਜਾਹ ਮੀਟ੍ਰਿਕ ਟਨ ਦਾ ਨਵਾਂ ਇਲੈਕਟ੍ਰੋਨਿਕ ਕੰਡਾ ਵੀ ਲਗਾਇਆ ਗਿਆ ਹੈ। ਇਲਾਕੇ ਵਿੱਚ ਦਿਨੋ-ਦਿਨ ਵੱਧ ਰਹੀ ਦਹੀਂ, ਲੱਸੀ ਅਤੇ ਖੀਰ ਆਦਿ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਜਲਦ ਹੀ ਪਲਾਂਟ ਵੀ ਸਥਾਪਿਤ ਕੀਤਾ ਜਾ ਰਿਹਾ ਹੈ, ਜਿਸ ਨਾਲ ਵੇਰਕਾ ਫਿਰੋਜ਼ਪੁਰ ਡੇਅਰੀ ਨੂੰ ਆਮਦਨੀ ਵਿੱਚ ਭਰਪੂਰ ਵਾਧਾ ਹੋਵੇਗਾ।
ਇਸ ਪਲਾਂਟ ਨੂੰ ਅਸੀਂ ਚਿਲਿੰਗ ਸੈਂਟਰ ਤੋਂ ਲੈ ਕੇ ਇੱਕ ਲੱਖ ਲੀਟਰ ਦਾ ਕਪੈਸਿਟੀ ਪਲਾਂਟ ਤੇ ਲੈ ਕੇ ਆ ਗਏ ਹਾਂ ਤੇ ਹੁਣ ਦਹੀਂ ਤੇ ਲੱਸੀ ਵਾਲਾ ਪਲਾਂਟ ਵੀ ਲਾ ਰਹੇ ਹਾਂ। ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਨੇ ਸਾਨੂੰ ਅਡਾਪਟ ਕਰ ਲਿਆ। ਉਹਨਾਂ ਨੇ ਸਾਨੂੰ ਅੱਠ ਕਰੋੜ ਰੁਪਏ ਦੇ ਲਗਭਗ ਜਿਹੜਾ ਦਿੱਤਾ, ਜਿਹ 'ਚ ਕੁਛ ਤੇ ਸਬਸਿਡੀ ਹੈ, ਇੱਕ ਇੰਟਰਸਟ ਫ੍ਰੀ ਲੋਨ ਵੀ ਦਿੱਤਾ ਨਾਲ। ਉਹਦੇ ਨਾਲ ਅਸੀਂ ਇਹ ਪਲਾਂਟ ਦੀ ਐਕਸਪੈਂਸ਼ਨ ਕਰ ਰਹੇ ਹਾਂ।
ਖੂਬਸੂਰਤ ਦਿੱਖ ਦੇਣ ਲਈ ਏਡੀਸੀ ਡਿਵੈਲਪਮੈਂਟ ਫਿਰੋਜ਼ਪੁਰ ਵੱਲੋਂ ਵੀ ਇੱਥੇ ਅਠਾਈ ਲੱਖ ਦੀ ਲਾਗਤ ਨਾਲ ਸੁੰਦਰ ਪਾਰਕ ਬਣਾਉਣ ਲਈ ਮਨਜ਼ੂਰੀ ਦਿੱਤੀ ਗਈ ਹੈ। ਵੇਰਕਾ ਮਿਲਕ ਪਲਾਂਟ ਦੇ ਕਰੀਬ ਇੱਕ ਏਕੜ ਵਿੱਚ ਵੱਖ-ਵੱਖ ਕਿਸਮਾਂ ਦੇ ਫਲ ਜਿਵੇਂ ਕਿ ਅਮਰੂਦ, ਜਾਮਣ, ਕਿੰਨੂ, ਨਾਸ਼ਪਤੀ, ਆੜੂ ਆਦਿ ਲਗਾਏ ਜਾਣਗੇ, ਜਿਸ ਨਾਲ ਪਲਾਂਟ ਨੂੰ ਵੀ ਵਿੱਤੀ ਲਾਭ ਮਿਲੇਗਾ। ਇਸ ਤੋਂ ਇਲਾਵਾ ਰਾਉਂਡ ਗਲਾਸ ਫਾਊਂਡੇਸ਼ਨ ਮੋਹਾਲੀ ਦੇ ਸਹਿਯੋਗ ਸਦਕਾ ਰਿਵਾਇਤੀ ਜੰਗਲ ਵੀ ਬਣਾਇਆ ਜਾ ਰਿਹਾ ਹੈ, ਜਿਸ ਨਾਲ ਵਾਤਾਵਰਣ ਸ਼ੁੱਧ ਹੋਵੇਗਾ। ਵੇਰਕਾ ਫਿਰੋਜ਼ਪੁਰ ਡੇਅਰੀ ਦੇ ਚੇਅਰਮੈਨ ਅਤੇ ਜਨਰਲ ਸਕੱਤਰ, ਜਿਨ੍ਹਾਂ ਨੇ ਸਤੰਬਰ ਦੋ ਹਜ਼ਾਰ ਬਾਈ ਵਿੱਚ ਦਿੱਲੀ ਵਿਖੇ ਇੰਟਰਨੈਸ਼ਨਲ ਡੇਅਰੀ ਫੈਡਰੇਸ਼ਨ ਵੱਲੋਂ ਆਯੋਜਿਤ ਵਰਲਡ ਡੇਅਰੀ ਸਮਿਟ ਵਿੱਚ ਭਾਗ ਲਿਆ ਅਤੇ ਵਿਸ਼ਵ ਪ੍ਰਚਲਿਤ ਡੇਅਰੀ ਦੀਆਂ ਆਧੁਨਿਕ ਤਕਨੀਕਾਂ ਦੇ ਨਾਲ-ਨਾਲ ਨਵੀਆਂ-ਨਵੀਆਂ ਸਕੀਮਾਂ ਦੀ ਵੀ ਜਾਣਕਾਰੀ ਪ੍ਰਾਪਤ ਕੀਤੀ, ਜਿਸ ਦਾ ਲਾਭ ਪਲਾਂਟ ਨੂੰ ਹੋਰ ਬਿਹਤਰ ਬਣਾਉਣ ਵਿੱਚ ਹੋਇਆ। ਅਕਤੂਬਰ ਦੋ ਹਜ਼ਾਰ ਤੇਈ ਵਿੱਚ I D F ਵੱਲੋਂ ਡੇਅਰੀ ਸਮਿਟ ਦਾ ਆਯੋਜਨ ਸ਼ਿਕਾਗੋ, ਅਮਰੀਕਾ ਵਿਖੇ ਕੀਤਾ ਗਿਆ, ਜਿਸ ਵਿੱਚ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਚੇਅਰਮੈਨ ਗੁਰਭੇਜ ਸਿੰਘ ਟਿੱਬੀ ਵੀ ਹਿੱਸਾ ਲੈਣ ਪਹੁੰਚੇ।
ਮਿਲਕਫੈਡ ਔਰ ਐਨ ਡੀ ਬੀ ਬੀ ਦਾ ਧੰਨਵਾਦੀ ਹਾਂ ਕਿ ਜੀ ਉਹਨਾਂ ਦੇ ਥਰੂ ਮੈਨੂੰ ਵਰਲਡ ਡੇਅਰੀ ਸਮਿਟ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਸ਼ਿਕਾਗੋ ਹੋਈ ਹੈ, ਉੱਥੇ ਬਤੌਰ ਕਿਸਾਨ ਦੇ ਤੌਰ 'ਤੇ ਮੈਨੂੰ ਭਾਗ ਲੈਣ ਦਾ ਮੌਕਾ ਮਿਲਿਆ, ਜਿੱਥੇ ਮੈਂ ਆਪਣੀ ਗੱਲ ਰੱਖ ਸਕਿਆ। ਉੱਥੇ ਹੀ ਵੱਖ-ਵੱਖ ਦੇਸ਼ਾਂ ਤੋਂ ਆਏ ਲੋਕਾਂ ਨਾਲ ਔਰ ਡੇਅਰੀ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਨਾਲ ਰਾਬਤਾ ਕਰਨ ਦਾ ਮੌਕਾ ਮਿਲਿਆ ਔਰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ, ਜਿਹੜਾ ਕੁਝ ਸਿੱਖ ਕੇ ਅਸੀਂ ਆਪਣੇ ਪਲਾਂਟ ਦੇ ਵਿੱਚ ਔਰ ਆਪਣੇ ਕਿਸਾਨਾਂ ਦੇ ਲਈ ਇੰਪਲੀਮੈਂਟ ਕਰ ਰਹੇ ਹਾਂ।
ਆਪ ਸਭ ਨਾਲ ਇੱਕ ਹੋਰ ਖੁਸ਼ੀ ਸਾਂਝੀ ਕਰਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਇਸ ਮਿਲਕ ਪਲਾਂਟ ਦੇ ਵਿਕਾਸ ਕੰਮਾਂ ਲਈ Revitalising Promising Producer Owned Institution Scheme ਤਹਿਤ ਦੋ ਕਰੋੜ ਅਠਾਈ ਲੱਖ ਦੀ ਵਿੱਤੀ ਸਹਾਇਤਾ ਗ੍ਰਾਂਟ ਦੇ ਤੌਰ ਤੇ ਮਨਜ਼ੂਰ ਕੀਤੀ ਗਈ ਹੈ।
ਇਸ ਤੋਂ ਇਲਾਵਾ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਵੇਰਕਾ ਫਿਰੋਜ਼ਪੁਰ ਡੇਅਰੀ ਨੂੰ ਇਸ ਦੇ ਵਿਕਾਸ ਲਈ ਦੋ ਕਰੋੜ ਛਿਆਲੀ ਲੱਖ ਰੁਪਏ ਦਾ ਬਿਨਾਂ ਵਿਆਜ ਲੋਨ ਦੇਣ ਦੀ ਮਨਜ਼ੂਰੀ ਦਿੱਤੀ ਗਈ ਹੈ। ਇਹ ਰਕਮ ਇਸ ਪਲਾਂਟ ਦੇ ਵਿਕਾਸ ਕੰਮਾਂ ਲਈ ਵਰਤੀ ਜਾਵੇਗੀ ਅਤੇ ਅਸੀਂ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੇਰਕਾ ਫਿਰੋਜ਼ਪੁਰ ਡੇਅਰੀ ਦੇ ਦੁੱਧ ਅਤੇ ਦੁੱਧ ਪਦਾਰਥਾਂ ਦੀ ਸੇਲ ਪ੍ਰਮੋਸ਼ਨ ਲਈ ਪੰਜਾਬ ਦੇ ਨਾਮਵਰ ਫਿਲਮ ਅਭਿਨੇਤਾ ਹਰਿੰਦਰ ਭੁੱਲਰ ਜੀ ਨੂੰ ਬ੍ਰਾਂਡ ਐਂਬੈਸਡਰ ਵੀ ਬਣਾਇਆ ਗਿਆ ਹੈ। ਮਾਨਯੋਗ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ, ਮਿਲਕਫੈਡ ਪੰਜਾਬ ਦੇ ਮੌਜੂਦਾ ਚੇਅਰਮੈਨ ਅਤੇ ਸ਼੍ਰੀ ਕਮਲ ਕੁਮਾਰ ਗਰਗ ਆਈ ਏ ਐਸ, ਮੌਜੂਦਾ ਮੈਨੇਜਿੰਗ ਡਾਇਰੈਕਟਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪਹਿਰਾ ਦਿੰਦੇ ਹੋਏ ਵੇਰਕਾ ਫਿਰੋਜ਼ਪੁਰ ਡੇਅਰੀ ਦੇ ਬੋਰਡ, ਜਨਰਲ ਮੈਨੇਜਰ ਅਤੇ ਉਹਨਾਂ ਦੀ ਜੁਝਾਰੂ ਟੀਮ ਦੀ ਮਿਹਨਤ ਸਦਕਾ ਵੇਰਕਾ ਫਿਰੋਜ਼ਪੁਰ ਡੇਅਰੀ ਅੱਜ ਇਸ ਮੁਕਾਮ ਤੇ ਪਹੁੰਚੀ ਹੈ। ਅਸੀਂ ਅੱਗੇ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਇਲਾਕੇ ਦੀ ਸ਼ਾਨ ਬਣਦੇ ਜਾ ਰਹੇ ਇਸ ਮਿਲਕ ਪਲਾਂਟ ਨੂੰ ਹੋਰ ਵੀ ਕਾਮਯਾਬੀ ਦੀਆਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਅਸੀਂ ਕੁਆਲਿਟੀ ਆਫ ਮਿਲਕ ਪ੍ਰੋਕਿਉਰ ਕਰ ਰਹੇ ਹਾਂ। ਕੁਆਲਿਟੀ ਆਫ ਮਿਲਕ ਕਈ ਵਾਰੀ ਸਾਨੂੰ ਕ- ਸਾਹਮਣਾ ਕਰਨਾ ਪੈਂਦਾ, ਬਟ ਅਸੀਂ ਕੁਆਲਿਟੀ ਨਾਲ ਕਿਸੇ ਵੀ ਸਟੇਜ ਤੇ ਕੰਪਰੋਮਾਈਜ਼ ਨਹੀਂ ਕਰ ਰਹੇ, ਨਾ ਕਰਾਂਗੇ, ਨਾ ਵੇਰਕਾ ਕਰਦਾ ਹੈਗਾ।